ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਅਰਹਰ ਬਾਰੇ, ਜਿਸ ਨੂੰ 50-60 ਸਾਲ ਪਹਿਲਾਂ ਪੰਜਾਬ ਵਿੱਚ ਨਰਮੇ ਕਪਾਹ ਦੇ ਨਾਲ ਖੇਤ ਦੇ ਚਾਰ ਚੁਫੇਰੇ ਬੀਜਿਆ ਜਾਂਦਾ ਸੀ, ਜੋ ਪ੍ਰਮੁੱਖ ਦਾਲਾਂ ਵਿੱਚੋਂ ਇੱਕ ਦਾਲ ਹੁੰਦੀ ਸੀ। ਹੁਣ ਇਹ ਪੰਜਾਬ ਵਿੱਚ ਅਲੋਪ ਹੋ ਰਹੀ ਹੈ। ਇਹ ਬਿਹਾਰ, ਗੁਜਰਾਤ, ਯੂਪੀ, ਐਮਪੀ, ਏਪੀ, ਛੱਤੀਸਗੜ੍ਹ ਦੀ ਪ੍ਰਮੁੱਖ ਫਸਲ ਹੈ। ਭਾਰਤ ਵਿੱਚ ਦਾਲਾਂ ਵਿੱਚ ਸਭ ਤੋਂ ਵੱਧ ਦਾਲ ਅਰਹਰ ਦੀ ਹੁੰਦੀ ਹੈ। ਪੂਰੀ ਦੁਨੀਆ ਵਿੱਚੋਂ 50% ਇਕੱਲੇ ਭਾਰਤ ਵਿੱਚ ਹੁੰਦੀ ਹੈ। ਇਹਦੀ ਤਸੀਰ ਗਰਮ ਹੁੰਦੀ ਹੈ। ਦੋ ਰੰਗਾਂ ਵਿੱਚ ਹੁੰਦੀ ਹੈ, ਲਾਲ ਤੇ ਪੀਲੀ। ਪੀਲੀ ਦਾਲ ਜ਼ਿਆਦਾ ਵਰਤੀ ਜਾਂਦੀ ਹੈ। ਅਰਹਰ ਦੀ ਦਾਲ ਵਿੱਚ vitamin, protein, carbohydrates, calcium, iron, sodium, zinc, manganese ਅਤੇ ਫਾਈਬਰ ਭਰਪੂਰ ਮਾਤਰਾ ਵਿੱਚ ਪਾਏ ਜਾਂਦੇ ਆ। ਇਹ ਸਾਡੇ ਸਰੀਰ ਦੇ ਮਸਲ ਨੂੰ ਸਟਰੋਂਗ ਕਰਦੀ ਹੈ, ਗਰੋਥ ਵਧਾਉਂਦੀ ਹੈ। ਇਸ ਦੀ ਦਾਲ ਬਲੱਡ ਪ੍ਰੈਸ਼ਰ ਨੂੰ ਘੱਟ ਕਰਦੀ ਹੈ। ਜੇ ਅਰਹਰ ਦਾਲ ਵਿੱਚ ਦੇਸੀ ਘਿਓ ਪਾ ਕੇ ਖਾਧਾ ਜਾਵੇ, ਪੇਟ ਗੈਸ ਠੀਕ ਹੋ ਜਾਂਦੀ ਹੈ। ਅਰਹਰ ਦੇ ਪੱਤਿਆਂ ਦਾ ਪੇਸਟ ਬਣਾ ਕੇ ਜ਼ਖਮ ਤੇ ਲਾਇਆ ਜਾਵੇ, ਉਹ ਵੀ ਠੀਕ ਹੋ ਜਾਂਦਾ। ਮੂੰਹ ਵਿੱਚ ਛਾਲੇ ਹੋਣ, ਅਰਹਰ ਦੇ ਪੱਤੇ, ਧਨੀਏ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਗਰਾਰੇ ਕੀਤੇ ਜਾਣ, ਉਹ ਠੀਕ ਹੋ ਜਾਂਦੇ ਆ। ਇਹ ਐਂਟੀਆਕਸੀਡੈਂਟ ਹੁੰਦੀ ਹੈ। ਇਸ ਦੀ ਖੇਤੀ ਕਰਕੇ ਹੀ ਚੰਗੀ ਆਮਦਨ ਲੈ ਸਕਦੇ ਹਾਂ।